ਪੰਜਾਬ ਇਹਨਾਂ ਦਿਨਾਂ ਦੇ ਵਿੱਚ ਬਹੁਤ ਭੀੜ ਦੇ ਵਿੱਚ ਹੈ, ਪੰਜਾਬ ਬਹੁਤ ਦਰਦ ਦੇ ਵਿੱਚ ਹੈ। ਪੰਜਾਬ ਨੂੰ ਹੜ੍ਹਾਂ ਦੇ ਪਾਣੀ ਨੇ ਡੁਬੋ ਰੱਖਿਆ ਤੇ ਪੰਜਾਬ ਦੇ ਲੋਕ ਇੱਕ ਦੂਜੇ ਦਾ ਸਹਾਰਾ ਬਣੇ ਹੋਏ ਆ। ਸਾਰੇ ਪੰਜਾਬ ਦੇ ਇੱਕ ਇੱਕ ਬਸ਼ਿੰਦਾ ਜਿਹੜਾ ਪੰਜਾਬੀ ਹੈ, ਜਿਹੜਾ ਪੰਜਾਬ ਦਾ ਵਸਨੀਕ ਹੈ, ਇੱਥੋਂ ਤੱਕ ਕਿ ਜਿਹੜੇ ਪੰਜਾਬ ਦੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਪੰਜਾਬੀ ਹੈ, ਉਹ ਵੀ ਅੱਜ ਚਿੰਤਾ ਦੇ ਵਿੱਚ ਨੇ ਕਿ ਪੰਜਾਬ ਦੇ ਹਾਲਾਤ ਕਿਵੇਂ ਸੁਧਾਰੇ ਜਾਣ। ਪੰਜਾਬ ਦੇ ਵਿੱਚ ਹੜ੍ਹ ਦੀ ਐਸੀ ਮਾਰ ਪਈ ਹੈ ਕਿ ਜਿਹੜੀ ਦੱਸਿਆ ਜਾ ਰਿਹਾ ਪਿਛਲੇ 4 ਦਸ਼ਕਾਂ ਤੋਂ ਪਹਿਲੀ ਵਾਰ ਐਡਾ ਵੱਡਾ ਹੜ੍ਹ ਆਇਆ। ਉਸ ਤੋਂ ਬਾਅਦ ਪਹਿਲਾਂ 1988 ਦੇ ਵਿੱਚ ਇਸ ਤਰੀਕੇ ਦੇ ਹੜ੍ਹ ਆਏ ਸੀ, ਜਿਸ ਕਰਕੇ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ। ਪੰਜਾਬ ਇੱਕ ਦੂਜੇ ਦੀ ਮਦਦ ਕਰਦਾ ਹੈ। ਪੰਜਾਬ ਜਿਵੇਂ ਪਹਿਲਾਂ ਦੂਸਰੀਆਂ ਸਟੇਟਾਂ ਦੇ ਵਿੱਚ ਜਦੋਂ ਕੋਈ ਆਉਂਦਾ ਹੈ, ਇੱਥੋਂ ਤੱਕ ਕਿ ਦੂਸਰੇ ਦੇਸ਼ਾਂ ਦੇ ਵਿੱਚ ਜਦੋਂ ਕੋਈ ਤਬਾਹੀ ਆਉਂਦੀ ਹੈ ਤਾਂ ਉਦੋਂ ਪੰਜਾਬ ਹੀ ਸਭ ਤੋਂ ਵੱਧ ਮਦਦ ਲਈ ਪਹੁੰਚਦਾ। ਪਰ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ, ਪੰਜਾਬ ਦੇ ਆਪਦੇ ਹਾਲਾਤ ਜਦੋਂ ਮਾੜੇ ਹੋ ਗਏ, ਤਾਂ ਪੰਜਾਬ ਦਾ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪੰਜਾਬ ਦੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਨਿੱਕਾ ਤੋਂ ਨਿੱਕੇ ਬੱਚੇ ਵੀ ਅਸੀਂ ਵੀਡੀਓ ਵੇਖਦੇ ਹਾਂ ਕਿ 10 ਰੁਪਏ ਤੱਕ ਆਪਣੀਆਂ ਜਿਹੜੀਆਂ ਚੀਜ਼ ਖਾਣ ਨੂੰ ਜਿਹੜੇ ਉਹਨਾਂ ਨੂੰ ਪੈਸੇ ਮਿਲਦੇ ਆ, ਉਹ ਵੀ ਦੇਣ ਨੂੰ ਤਿਆਰ ਹੈ। ਤੇ ਇੱਥੋਂ ਤੱਕ ਇੱਕ ਬੱਚੇ ਦੀ ਵੀਡੀਓ ਆਈ ਕਿ ਉਹ ਆਪਣਾ ਸਾਈਕਲ ਲਈ ਉਹਨੇ ਜੋੜ ਜੋੜ ਕੇ ਪੈਸੇ ਗੁੱਲਕ ਦੇ ਵਿੱਚ ਜਮ੍ਹਾਂ ਕਰ ਦਿੱਤੇ ਸੀ ਤੇ ਉਹ ਤੋੜ ਕੇ ਉਸਨੇ ਹੜ੍ਹ ਪੀੜਤਾਂ ਦੀ ਮਦਦ ਲਈ ਸੰਸਥਾਵਾਂ ਨੂੰ ਦੇ ਦਿੱਤੇ। ਪੰਜਾਬ ਇਹ ਹੈ, ਪਰ ਪੰਜਾਬ ਦੇ ਨਾਂ ਤੇ ਜਿਹੜੇ ਤਰੱਕੀ ਕਰਦੇ ਆ, ਪੰਜਾਬ ਦੇ ਨਾਂ ਤੇ ਪੰਜਾਬੀ ਨੂੰ ਵਰਤ ਕੇ ਜਿਨ੍ਹਾਂ ਨੇ ਮਸ਼ਹੂਰੀ ਖੱਟੀ, ਪੰਜਾਬ ਦੇ ਬੋਲੀ ਨੂੰ ਵਰਤ ਕੇ ਜਿਨ੍ਹਾਂ ਨੇ ਮਸ਼ਹੂਰੀ ਖੱਟੀ, ਜਿਨ੍ਹਾਂ ਨੇ ਇਹ ਕਹਿ ਕੇ ਮਸ਼ਹੂਰੀ ਖੱਟੀ ਕਿ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬ ਦੇ ਹਾਂ, ਪਰ ਪੰਜਾਬ ਸਾਡੇ ਦਿਲ ਚੋਂ ਨਹੀਂ ਨਿਕਲਦਾ, ਇਹ ਗੱਲਾਂ ਕਰਕੇ ਜਿਨ੍ਹਾਂ ਨੇ ਮਸ਼ਹੂਰੀ ਖੱਟੀ, ਉਹ ਅੱਜ ਬੋਲੇ ਵੀ ਨਹੀਂ। ਮੈਂ ਬਿਲਕੁਲ ਗੱਲ ਕਰ ਰਿਹਾ ਪੰਜਾਬ ਦਾ ਨਾਂ ਵਰਤਣ ਵਾਲੇ, ਪੰਜਾਬ ਦਾ ਨਾਂ ਵਰਤ ਕੇ ਮਸ਼ਹੂਰੀ ਖੱਟਣ ਵਾਲੇ ਫਿਲਮ ਅਦਾਕਾਰ Sunny Deol ਦੀ। ਧਰਮਿੰਦਰ ਦਾ ਇਹ ਪਰਿਵਾਰ ਹੈ। ਧਰਮਿੰਦਰ ਅਕਸਰ ਕਹਿੰਦੇ ਰਹਿੰਦੇ ਆ ਕਿ ਮੇਰੇ ਚੋਂ ਸਾਹਨੇਵਾਲ ਨਹੀਂ ਨਿਕਲਦਾ। ਅੱਜ ਜੇਕਰ ਸਾਹਨੇਵਾਲ ਤੁਹਾਡੇ ਚੋਂ ਨਹੀਂ ਨਿਕਲਦਾ ਤਾਂ ਸਾਹਨੇਵਾਲ ਦੇ ਨੇੜੇ ਲੁਧਿਆਣੇ ਦੇ ਪਿੰਡਾਂ ਦੇ ਵਿੱਚ ਰਾਤ ਬੰਨ੍ਹ ਟੁੱਟ ਗਿਆ, ਲੁਧਿਆਣੇ ਦੇ ਪਿੰਡਾਂ ਦੇ ਵਿੱਚ ਹਾਲਾਤ ਮਾੜੇ ਹੋ ਗਏ ਤੇ ਤੁਸੀਂ ਕਿੱਥੇ ਹੋ? ਪੰਜਾਬ ਦਾ ਗੁਰਦਾਸਪੁਰ ਜ਼ਿਲ੍ਹਾ, ਪੰਜਾਬ ਦਾ ਹੁਸ਼ਿਆਰਪੁਰ ਜ਼ਿਲ੍ਹਾ, ਜਿੱਥੋਂ Sunny Deol ਤੈਨੂੰ ਐਮਪੀ ਬਣਾ ਕੇ ਲੋਕਾਂ ਨੇ ਵੱਡੀਆਂ ਵੋਟਾਂ ਤੇ ਜਿਤਾਇਆ, ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਹਰਾਤਾ, ਉਹ ਅੱਜ ਡੁੱਬਿਆ ਪਿਆ, ਤੂੰ ਕਿੱਥੇ ਆ Sunny Deol? ਇਹ ਪੰਜਾਬ ਨੂੰ ਵਰਤ ਵਰਤ ਕੇ ਤੁਸੀਂ ਬਾਰਡਰ ਫਿਲਮ ਬਣਾਈ, ਕੁਲਦੀਪ ਸਿੰਘ ਚਾਂਦਪੁਰੀ ਦਾ ਕਿਰਦਾਰ ਕੀਤਾ ਤੇ ਤੁਸੀਂ ਅਮਰ ਹੋ ਗਏ। ਪੰਜਾਬ ਦੇ ਹੀ ਸ਼ਖਸ ਦਾ ਕਿਰਦਾਰ ਕੀਤਾ, ਤੁਸੀਂ ਫਿਲਮਾਂ ਦੇ ਵਿੱਚ, ਹਿੰਦੀ ਫਿਲਮਾਂ ਦੇ ਵਿੱਚ, ਬਾਲੀਵੁੱਡ ਫਿਲਮਾਂ ਦੇ ਵਿੱਚ ਪੰਜਾਬੀ ਵਰਤਦੇ ਰਹੇ ਹੋ, ਪੰਜਾਬੀ ਭਾਸ਼ਾ ਵਰਤਦੇ ਰਹੇ ਹੋ। ਜੇਕਰ ਤੁਸੀਂ ਕਿਤੇ ਪ੍ਰਮੋਸ਼ਨ ਕਰਨ ਜਾਂਦੇ ਹੋ ਤਾਂ ਉਹਦੇ ਵਿੱਚ ਕੋਸ਼ਿਸ਼ ਕਰਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੈਂ ਪੰਜਾਬੀ ਬੋਲਾਂ, ਤੇ ਪੰਜਾਬੀ ਬੋਲ ਕੇ ਤੁਸੀਂ ਆਪਣੀ ਫਿਲਮਾਂ ਦੀ ਪ੍ਰਮੋਸ਼ਨ ਕਰਦੇ ਹੋ।
ਹੁਣੇ ਜੇ ਤੁਹਾਡੀ ਫਿਲਮ ਆਈ ਸੀਗੀ, ਜਾਟ ਫਿਲਮ ਆਈ, ਉਹਦੇ ਲਈ ਵੀ ਤੁਸੀਂ ਪੰਜਾਬ ਦੇ ਚੈਨਲਾਂ ਨੂੰ ਇੰਟਰਵਿਊਆਂ ਦਿੱਤੀਆਂ ਪੰਜਾਬੀ ਵਿੱਚ, ਉਹ ਪ੍ਰਮੋਸ਼ਨ ਕੀਤੀ। ਉਦੋਂ ਤੋਂ ਤੁਹਾਨੂੰ ਪੰਜਾਬ ਯਾਦ ਆ ਜਾਂਦਾ ਜਦੋਂ ਤੁਹਾਡੀਆਂ ਫਿਲਮਾਂ ਹੁੰਦੀਆਂ। ਪਰ ਅੱਜ ਪੰਜਾਬ ਡੁੱਬਿਆ ਪਿਆ। ਤੁਹਾਨੂੰ ਪੰਜਾਬ ਨੇ ਐਮਪੀ ਬਣਾਇਆ, ਤੁਹਾਨੂੰ ਪੰਜਾਬ ਨੇ ਦੌਲਤ ਦਿੱਤੀ, ਤੁਹਾਨੂੰ ਪੰਜਾਬ ਨੇ ਸ਼ੋਹਰਤ ਦਿੱਤੀ, ਕਿਉਂਕਿ ਤੁਹਾਡੀਆਂ ਫਿਲਮਾਂ ਜੇਕਰ ਪੰਜਾਬ 'ਚ ਪਹਿਲਾਂ ਦੇਖੋ ਕਿੰਨਾ ਬਿਜ਼ਨਸ ਕਰਦੀਆਂ ਸੀ, ਤੁਹਾਨੂੰ ਲੋਕ ਪੰਜਾਬ ਨਾਲ ਜੁੜਿਆ ਹੋਇਆ ਸਮਝਦੇ ਸੀ। ਪਰ ਜਦੋਂ ਕਿਸਾਨ ਅੰਦੋਲਨ ਆਇਆ ਉਦੋਂ ਤੁਸੀਂ ਚੁੱਪ ਕਰ ਗਏ। ਚਲੋ ਉਦੋਂ ਵੀ ਮੰਨ ਲਿਆ ਲੋਕਾਂ ਨੇ ਕਿ ਬੀਜੇਪੀ ਤੋਂ ਜਿੱਤੇ ਹੋਏ ਆ, ਬੀਜੇਪੀ ਦੀ ਟਿਕਟ ਤੇ ਲੜ ਰਹੇ ਆ, ਇਸੇ ਕਰਕੇ ਤੁਸੀਂ ਨਹੀਂ ਬੋਲ ਸਕਦੇ। ਅੱਜ ਤਾਂ ਤੁਹਾਡਾ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ, ਅੱਜ ਤਾਂ ਤੁਹਾਡਾ ਪਾਰਟੀ ਦੇ ਕਿਸੇ ਦੇ ਖਿਲਾਫ ਕੋਈ ਕੰਮ ਨਹੀਂ ਹੋਇਆ। ਅੱਜ ਤਾਂ ਪੰਜਾਬ ਡੁੱਬਿਆ ਹੋਇਆ, ਅੱਜ ਪੰਜਾਬ ਨੂੰ ਲੋੜ ਹੈ। ਤੇਰੇ ਨਾਲੋਂ ਤਾਂ ਅਕਸ਼ੇ ਕੁਮਾਰ ਚੰਗਾ, ਜਿਹੜਾ ਕਦੇ ਕਹਿੰਦਾ ਨਹੀਂ ਕਿ ਮੈਂ ਪੰਜਾਬ ਦਾ। ਹਾਲਾਂਕਿ ਉਹ ਵੀ ਕਹਿੰਦੇ ਆ ਕਿ ਮੇਰੇ ਪਿਤਾ ਜੀ ਇੱਧਰ ਅੰਮ੍ਰਿਤਸਰ ਏਰੀਏ ਦੇ ਸੀ, ਪਰ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਕਿ ਮੈਂ ਪੰਜਾਬ ਦਾ ਤੇ ਮੈਨੂੰ ਪੰਜਾਬੀ ਹੋਣ ਤੇ ਵੀ ਮੇਰੇ ਦਿਲ ਚੋਂ ਨਹੀਂ ਨਿਕਲਦੀ। ਤੁਹਾਡੇ ਵਾਂਗੂ ਉਹਨੇ ਵਰਤਿਆ ਨਹੀਂ। ਉਹਨੇ ਅਕਸ਼ੇ ਕੁਮਾਰ ਨੇ 5 ਕਰੋੜ ਰੁਪਈਆ ਦਿੱਤਾ, ਤੁਹਾਡੇ ਤੋਂ ਤਾਂ ਇੱਕ ਬਿਆਨ ਤੱਕ ਨਹੀਂ ਗੁਜ਼ਰਿਆ। Sunny Deol ਜੀ, ਤੁਸੀਂ ਬਿਆਨ ਤੱਕ ਨਹੀਂ ਕਹਿ ਸਕੇ। ਤੁਹਾਡਾ ਪੂਰਾ ਪਰਿਵਾਰ ਚੁੱਪ ਬੈਠਾ। ਕਿਉਂ ਚੁੱਪ ਬੈਠਾ? ਤੁਸੀਂ ਪੰਜਾਬ ਦੇ ਨਹੀਂ? ਤੁਸੀਂ ਪੰਜਾਬੀ ਬੋਲ ਬੋਲ ਕੇ ਮਸ਼ਹੂਰੀਆਂ ਨਹੀਂ ਖੱਟਦੇ? ਤੁਸੀਂ ਪੰਜਾਬ ਨੂੰ ਵਰਤ ਕੇ, ਪੰਜਾਬੀ ਨੂੰ ਵਰਤ ਕੇ ਤੁਸੀਂ ਪੂਰੀ ਦੁਨੀਆ 'ਚ ਨਹੀਂ ਨਾਂ ਬਣਾਇਆ? ਕਿਉਂ ਹੁਣ ਤੁਸੀਂ ਚੁੱਪ ਰਹਿੰਦੇ ਹੋ? ਕੀ ਤੁਸੀਂ ਨਕਲੀ ਪੁੱਤ ਹੋ ਪੰਜਾਬ ਦੇ? Sunny Deol ਨੂੰ ਅੱਜ ਮੈਂ ਇਹ ਕਹਿਣਾ ਚਾਹੁੰਦਾ। ਤੇ ਨਾਲ ਹੀ ਹੋਰ ਵੀ ਕਲਾਕਾਰ ਹੈ ਜਿਹੜੇ, ਬਹੁਤ ਸਾਰੇ ਕਲਾਕਾਰ ਹੈ ਜਿਹੜੇ ਬਾਲੀਵੁੱਡ ਦੇ ਬੋਲੇ ਆ, ਉਹ ਕਰੀਨਾ ਕਪੂਰ ਲਾ ਲਓ, ਆਲੀਆ ਭੱਟ ਲਾ ਲਓ, ਜਿਨ੍ਹਾਂ ਦਾ ਪੰਜਾਬ ਦੇ ਨਾਲ ਕੋਈ ਸਰੋਕਾਰ ਵੀ ਨਹੀਂ, ਉਹਨਾਂ ਨੇ ਘੱਟੋ ਘੱਟ ਇੱਕ ਅਰਦਾਸ ਤਾਂ ਕੀਤੀ। ਸ਼ਾਹਰੁਖ ਖਾਨ ਨੂੰ ਵੀ ਪੰਜਾਬ, ਉਹਨਾਂ ਨੇ ਵੀ ਅਰਦਾਸ ਕੀਤੀ ਪੰਜਾਬ ਦੇ ਲਈ। ਤੁਸੀਂ ਕੀ ਕੀਤਾ? ਤੁਹਾਡਾ ਆਪਦਾ ਇਲਾਕਾ ਲੁਧਿਆਣਾ ਤੁਹਾਡਾ ਇਸ ਵਾਰ ਹੁਣ ਅੱਜ ਤੋਂ ਬਾਅਦ ਡੁੱਬਣ ਜਾ ਰਿਹਾ। ਤੁਸੀਂ ਕੀ ਕੀਤਾ? ਤੁਸੀਂ ਸਿਰਫ ਲੁਧਿਆਣੇ ਦਾ ਨਾਂ ਹੀ ਵਰਤੀ ਗਏ, ਸਾਹਨੇਵਾਲ ਦਾ ਨਾਂ ਹੀ ਵਰਤੀ ਗਏ, ਪੰਜਾਬ ਦਾ ਨਾਂ ਹੀ ਵਰਤੀ ਗਏ, ਪਰ ਜਦੋਂ ਜਦੋਂ ਪੰਜਾਬ ਨੂੰ ਲੋੜ ਪਈ ਤਾਂ Sunny Deol ਤੇ Sunny Deol ਦਾ ਪਰਿਵਾਰ ਕਦੇ ਵੀ ਪੰਜਾਬ ਦੇ ਨਾਲ ਨਹੀਂ ਖੜਿਆ। Sunny Deol ਨੇ ਹਮੇਸ਼ਾ ਪੰਜਾਬ ਨੂੰ ਵਰਤਿਆ, ਪਰ ਜਦੋਂ ਜਦੋਂ ਪੰਜਾਬ ਨੂੰ Sunny Deol ਨੂੰ ਦੀ ਲੋੜ ਪਈ ਤਾਂ ਉਹ ਪਿੱਠ ਦਿਖਾ ਕੇ ਭੱਜ ਗਿਆ। ਹੁਣ ਮੈਂ ਗੱਲ ਕਰੂੰਗਾ ਵਰੁਣ ਧਵਨ ਨੇ ਵੀ ਪਹਿਲਾਂ ਬਾਰਡਰ 2 ਫਿਲਮ ਆ ਰਹੀ ਹੈ, ਜਿਹਦੇ ਵਿੱਚ ਫੇਰ Sunny Deol ਆ, ਉਹਦੇ ਵਿੱਚ ਵੀ ਇਹ ਉਹੀ ਪੰਜਾਬ ਦਾ ਨਾਂ ਵਰਤੂਗਾ Sunny Deol, ਤੇ ਉਹਦੇ ਵਿੱਚ ਵਰੁਣ ਧਵਨ ਵੀ ਹੈ ਤੇ ਉਹਨੇ ਵੀ ਬੜੀਆਂ ਪੋਸਟਾਂ ਪਾਈਆਂ ਸੀਗੀਆਂ ਕਿ ਮੈਂ ਪੰਜਾਬ ਆ ਗਿਆ ਜੀ, ਪੰਜਾਬ ਪੰਜਾਬ ਦੀਆਂ ਪੋਸਟਾਂ ਪਾ ਕੇ, ਕਿਉਂਕਿ ਫਿਲਮ ਆ ਰਹੀ ਸੀ, ਬਾਰਡਰ 2 ਆ ਰਹੀ ਆ। ਹਲੇ ਵੀ ਉਸ ਤੋਂ ਬਾਅਦ ਫੇਰ ਆਉਣਗੇ, ਜਦੋਂ ਫਿਲਮ ਰਿਲੀਜ਼ ਹੋਣੀ ਹੋਈ ਉਦੋਂ ਫੇਰ ਪੰਜਾਬ ਆ ਵੜਨਗੇ, ਪਰ ਇੱਕ ਵਾਰ ਵੀ ਵਰੁਣ ਧਵਨ ਨੂੰ ਅੱਜ ਹੜ੍ਹ ਨਹੀਂ ਦਿਖੇ। ਵਰੁਣ ਧਵਨ ਨੇ ਵੀ ਲੁਧਿਆਣੇ ਵਿੱਚ ਸ਼ੂਟਿੰਗਾਂ ਕੀਤੀਆਂ। ਸੁਨੀਲ ਸ਼ੈਟੀ ਜਿਹਦੇ ਉਸ ਬਾਰਡਰ ਫਿਲਮ ਦੇ ਵਿੱਚ ਸੀ, ਉਹਨੂੰ ਤਾਂ ਪੰਜਾਬ ਦਿਖ ਗਿਆ। ਸੁਨੀਲ ਸ਼ੈਟੀ ਨੇ ਤਾਂ ਘੱਟੋ ਘੱਟ ਇਹ ਪੋਸਟ ਪਾ ਛੱਡੀ ਇੱਕ ਕਿ ਬਈ ਮੈਂ ਬਹੁਤ ਅਰਦਾਸ ਕਰਦਾ ਪੰਜਾਬ ਦੇ ਲੋਕਾਂ ਦੇ ਨਾਲ ਖੜਾ। ਸੰਜੇ ਦੱਤ ਨੇ ਪੋਸਟਾਂ ਪਾ ਦਿੱਤੀਆਂ ਕਿ ਮੈਂ ਪੰਜਾਬ ਦੇ ਨਾਲ ਖੜਾ। ਤੈਨੂੰ ਹਜੇ ਕੀ ਪੰਜਾਬ ਦਾ ਤੂੰ ਬਾਹਲਾ ਅਖਵਾਉਣਾ ਕਿ ਮੈਂ ਪੰਜਾਬ ਦਾ ਪੁੱਤ ਹਾਂ? ਸੰਜੇ ਦੱਤ ਨੇ ਤਾਂ ਕਦੇ ਵੀ ਨਹੀਂ ਕਿਹਾ ਕਿ ਮੈਂ ਪੰਜਾਬ ਦਾ ਪੁੱਤ ਹਾਂ। ਤੂੰ ਫੇਰ ਵੀ ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਆ। ਫਿਰ ਵੀ ਉਹ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਇਸ ਮਾੜੇ ਸਮੇਂ ਦੇ ਵਿੱਚ ਖੜ੍ਹੇ ਆ। ਉਹਨਾਂ ਦੇ ਪਿਤਾ ਵੀ, ਸੰਜੇ ਦੱਤ ਦੇ ਪਿਤਾ ਵੀ ਪੰਜਾਬ ਦੇ ਰਹੇ ਆ ਉਹ, ਪਰ ਉਹਨਾਂ ਨੇ ਕਦੇ ਆਪਣੇ ਆਪ ਨੂੰ ਤੁਹਾਡੇ ਜਿੰਨਾ ਕੈਸ਼ ਨਹੀਂ ਕੀਤਾ। ਉਹਨਾਂ ਨੇ ਕਦੇ ਪੰਜਾਬੀ ਬੋਲ ਬੋਲ ਕੇ ਨਹੀਂ ਕਿਹਾ ਕਿ ਅਸੀਂ ਤਾਂ ਜੀ ਪੰਜਾਬੀ ਆ ਜੀ, ਅਸੀਂ ਤਾਂ ਐਂ ਆ। ਪਰ ਤੁਸੀਂ ਪੰਜਾਬੀ ਨੂੰ ਜਿੰਨਾ ਵਰਤਿਆ, ਪੰਜਾਬ ਨੂੰ ਜਿੰਨਾ ਵਰਤਿਆ, ਪੰਜਾਬ ਦੇ ਨਾਲ ਆਪਦੇ ਰਿਸ਼ਤੇ ਨੂੰ ਜਿੰਨਾ ਵਰਤਿਆ, ਓਨਾ ਕਿਸੇ ਨੇ ਨਹੀਂ ਵਰਤਿਆ। ਤੇ ਜਦੋਂ ਖੜ੍ਹਨ ਦੀ ਲੋੜ ਪੈਂਦੀ ਹੈ, ਉਦੋਂ ਤੁਸੀਂ ਪਿੱਠ ਦਿਖਾ ਦਿੰਦੇ ਹੋ। ਉਦੋਂ ਤੁਹਾਨੂੰ ਐ ਸੱਪ ਸੁੰਘ ਜਾਂਦਾ ਜਿਵੇਂ ਕਿਸੇ ਨੇ ਤੁਹਾਨੂੰ ਕੋਈ ਡਰਾ ਕੇ ਬਿਠਾਇਆ ਹੋਵੇ ਵੀ ਤੁਸੀਂ ਪੰਜਾਬ ਦੇ ਲਈ ਨਹੀਂ ਬੋਲਣਾ। ਕੀ ਮਜਬੂਰੀ ਹੈ ਤੁਹਾਡੀ? ਕੀ ਤੁਹਾਨੂੰ ਕਿਸੇ ਨੇ ਕੋਈ ਧਮਕੀਆਂ ਦਿੱਤੀਆਂ ਹੋਈਆਂ ਜਾਂ ਤੁਸੀਂ ਕਿਸੇ ਦੇ ਕੋਈ ਕਾਣੇ ਹੋ ਜਿਹੜੇ ਪੰਜਾਬ ਦੇ ਲਈ ਬੋਲਦੇ ਨਹੀਂ? ਤੁਸੀਂ ਪੰਜਾਬ ਦਾ ਖਾਧਾ, ਪੰਜਾਬ ਨੇ ਤੁਹਾਨੂੰ ਐਮਪੀ ਬਣਾਇਆ, ਹੁਣ ਐਮਪੀ ਦੀ ਪੈਨਸ਼ਨ ਵੀ ਤੁਹਾਨੂੰ ਮਿਲਦੀ ਹੋਣੀ ਆ। ਹਾਲਾਂਕਿ ਉਸ ਪੰਜਾਬ ਦੇ ਤੁਸੀਂ ਐਮਪੀ ਬਣੇ ਹੋਏ ਵੀ ਤੁਸੀਂ ਇੱਕ ਵਾਰੀ ਵੀ ਪੰਜਾਬ ਦਾ ਕੋਈ ਮੁੱਦਾ ਲੋਕ ਸਭਾ ਦੇ ਵਿੱਚ ਉਠਾਇਆ ਨਹੀਂ। ਪਰ ਲੋਕਾਂ ਨੇ ਜਿਹੜੀ ਗਲਤੀ ਕੀਤੀ, ਉਹ ਲੋਕਾਂ ਨੂੰ ਸਜ਼ਾ ਮਿਲ ਗਈ। ਪਰ ਤੁਸੀਂ ਪੰਜਾਬ ਦਾ ਵਰਤ ਵਰਤ ਕੇ, ਪੰਜਾਬ ਨੂੰ ਵਰਤ ਵਰਤ ਕੇ ਕਿੰਨਾ ਕੁ ਚਿਰ ਹੋਰ ਵਰਤਦੇ ਰਹੋਗੇ? ਤੇ ਹੁਣ ਪਰ ਪੰਜਾਬ ਦੇ ਲੋਕ ਤੁਹਾਨੂੰ ਮੂੰਹ ਨਹੀਂ ਲਾਉਣਗੇ। ਹੁਣ ਪੰਜਾਬ ਦੇ ਲੋਕ ਤੁਹਾਡੇ ਦੰਦ ਖੱਟੇ ਕਰਨਗੇ। ਹੁਣ ਜਿੰਨੀਆਂ ਵੀ ਫਿਲਮਾਂ ਆਉਣਗੀਆਂ, ਉਹਨਾਂ ਦਾ ਬਣਦਾ ਹੈ ਕਿ ਬਾਈਕਾਟ ਕੀਤਾ ਜਾਵੇ, ਪੰਜਾਬ ਦੇ ਨਾਂ ਨੂੰ ਵਰਤਣ ਵਾਲਿਆਂ ਦਾ ਬਾਈਕਾਟ ਕੀਤਾ ਜਾਵੇ। ਇਹੋ ਜਿਹੇ Sunny Deol ਵਰਗੇ ਨਕਲੀ ਪੰਜਾਬ ਦੇ ਪੁੱਤ ਦਾ ਬਾਈਕਾਟ ਹੋਣਾ ਚਾਹੀਦਾ। ਕਿੱਥੇ ਆ ਤੂੰ? ਅੱਜ ਨਹੀਂ ਜੇ ਸਾਡਾ ਦਰਦ ਦਿਖਿਆ ਤਾਂ ਫਿਰ ਤੈਨੂੰ ਕਦੇ ਦਿਖਣਾ ਵੀ ਨਹੀਂ। ਜੇਕਰ ਤੁਸੀਂ ਇਸ ਮਾਮਲੇ ਤੇ ਕੀ ਰਾਏ ਰੱਖਦੇ ਹੋ ਤਾਂ ਜਰੂਰ ਕਮੈਂਟ ਕਰਿਓ ਜੇ। ਕਮੈਂਟ ਦੇ ਵਿੱਚ ਤੁਸੀਂ ਵੀ ਦੱਸਿਓ ਜੇ ਇਹੋ ਜਿਹੇ ਨਕਲੀ ਪੁੱਤਾਂ ਦਾ ਕੀ ਕਰਨਾ ਚਾਹੀਦਾ ਹੈ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।